ਵਾਰਡ ਨੰਬਰ ਚੁਤਾਲੀ ਦੇ ਮੁੱਖ ਸੇਵਾਦਾਰ ਨਵਪ੍ਰੀਤ ਸਿੰਘ ਨੈਮੀ ਵੱਲੋਂ ਰੱਖੀ ਲੋਕ ਮਿਲਣੀ ਮੀਟਿੰਗ ਵਿੱਚ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਪਹੁੰਚੇ ਅਤੇ ਇਸ ਮੌਕੇ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਲੋਕਾਂ ਨੂੰ ਸੰਬੋਧਨ ਕਰਨ ਦੇ ਲਈ ਵਾਰਡ ਨੰਬਰ ਚੁਤਾਲੀ ਗੰਡਾ ਸਿੰਘ ਕਾਲੋਨੀ ਤਰਨਤਾਰਨ ਰੋਡ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਸੀਨੀਅਰ ਆਗੂ ਵੀ ਪਹੁੰਚੇ। ਇਸ ਮੌਕੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਚੇਅਰਮੈਨ ਜਸਪ੍ਰੀਤ ਸਿੰਘ, ਸੀਨੀਅਰ ਆਗੂ ਭੁਪਿੰਦਰ ਸਿੰਘ ਰਾਜੂ, ਨਵਪ੍ਰੀਤ ਸਿੰਘ ਨੈਮੀ, ਯੂਥ ਪ੍ਰਧਾਨ ਭਗਵੰਤ ਕੰਵਲ, ਪੀਏ ਨਵਨੀਤ ਸ਼ਰਮਾ ਅਤੇ ਕੈਬਨਿਟ ਮੰਤਰੀ ਧਾਲੀਵਾਲ ਸਾਹਿਬ ਵੱਲੋਂ ਡਾਕਟਰ ਨਿੱਝਰ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਜਦੋਂ ਦੀ ਸੱਤਾ ਵਿੱਚ ਆਈ ਹੈ, ਪਾਰਟੀ ਵੱਲੋਂ ਲੋਕਾਂ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਗਿਆ ਹੈ। ਹਲਕਾ ਦੱਖਣੀ ਦੇ ਖੇਤਰ ਵਿੱਚ ਕਈ ਸਾਲਾਂ ਤੋਂ ਰੁਕੇ ਵਿਕਾਸ ਕਾਰਜਾਂ ਦੇ ਵਿੱਚ ਤੇਜ਼ੀ ਲਿਆਂਦੀ ਗਈ। ਇਸ ਮੌਕੇ ਆਪ ਨੇ ਕਿਹਾ ਕਿ ਪਿਛਲੇ ਦੋ ਸਾਲ ਦੇ ਕਾਰਜਕਾਲ ਦੌਰਾਨ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਵੀ ਕਾਰਜ ਕੀਤੇ ਗਏ ਹਨ, ਉਸ ਤੋਂ ਲੋਕ ਭਲੀ ਭਾਂਤ ਜਾਣੂ ਹਨ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕਾਂ ਨੂੰ ਜੋ ਸਹੂਲਤਾਵਾਂ ਦਿੱਤੀਆਂ ਗਈਆਂ ਹਨ, ਪਿਛਲੀਆਂ ਸਰਕਾਰਾਂ ਦੇ ਵੱਲੋਂ ਅਜਿਹੀਆਂ ਸਹੂਲਤਾਵਾਂ ਉਹਨਾਂ ਨੂੰ ਕਦੇ ਵੀ ਨਹੀਂ ਮਿਲੀਆਂ। ਇਸ ਮੌਕੇ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਉਮੀਦਵਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਜੋ ਕੰਮ ਪਿਛਲੀਆਂ ਪਚੱਤਰ ਸਾਲਾਂ ਦੀਆਂ ਸਰਕਾਰਾਂ ਨਹੀਂ ਕਰ ਸਕੀਆਂ, ਉਹ ਕੰਮ ਮਾਨ ਸਰਕਾਰ ਨੇ ਦੋ ਸਾਲ ਵਿੱਚ ਕਰਕੇ ਦਿਖਾ ਦਿੱਤੇ। ਸਿੱਖਿਆ ਦੇ ਖੇਤਰ ਵਿੱਚ ਸ਼ਾਨਦਾਰ ਸਕੂਲ ਆਫ ਐਮੀਨੈਂਸ ਬਣਵਾਏ, ਬਾਰਾਂ ਹਜ਼ਾਰ ਸੱਤ ਸੌ ਕੱਚੇ ਅਧਿਆਪਕ ਪੱਕੇ ਕੀਤੇ। ਸਿਹਤ ਦੇ ਖੇਤਰ ਦੇ ਵਿੱਚ ਅੱਠ ਸੌ ਤੋਂ ਜ਼ਿਆਦਾ ਆਮ ਆਦਮੀ ਕਲੀਨਿਕ ਖੋਲ੍ਹੇ, ਜਿਨ੍ਹਾਂ ਦੇ ਵਿੱਚ ਇਲਾਜ ਬਿਲਕੁਲ ਮੁਫਤ ਕੀਤਾ ਜਾਂਦਾ ਹੈ। ਛੇ ਸੌ ਯੂਨਿਟ ਬਿਜਲੀ ਹਰ ਵਰਗ ਦੇ ਲੋਕਾਂ ਨੂੰ ਫ੍ਰੀ ਦਿੱਤੀ ਗਈ। ਇਸ ਦੇ ਨਾਲ ਹੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਇੱਕ ਕਰੋੜ ਦੀ ਰਾਸ਼ੀ ਦਿੱਤੀ ਗਈ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਅਨੁਸਾਰ ਸ਼੍ਰੀ ਹਜੂਰ ਸਾਹਿਬ, ਸ਼੍ਰੀ ਪਟਨਾ ਸਾਹਿਬ, ਮਾਤਾ ਵੈਸ਼ਨੋ ਦੇਵੀ, ਮਾਤਾ ਚਿੰਤਪੁਰਨੀ ਅਤੇ ਹੋਰ ਤੀਰਥ ਸਥਾਨਾਂ ਦੀ ਯਾਤਰਾ ਏਸੀ ਬੱਸਾਂ ਰਾਹੀਂ ਲੋਕਾਂ ਨੂੰ ਕਰਵਾਈ ਗਈ ਅਤੇ ਇਸ ਦੇ ਨਾਲ ਹੀ ਸੜਕ ਸੁਰੱਖਿਆ ਫੋਰਸ ਇੱਕ ਸੌ ਚੁਤਾਲੀ ਹਾਈਟੈਕ ਵਾਹਨਾਂ ਦੇ ਨਾਲ ਸੂਬੇ ਦੀ ਹਰ ਸੜਕ ਦੀ ਨਿਗਰਾਨੀ ਕਰ ਰਹੀ ਹੈ।
ਜੀ, ਪਾਰਟੀ ਦੇ ਸਾਡੇ ਜਿਹੜੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਟਿਕਟ ਮਿਲੀ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਦੀ, ਤੇ ਉਹਨਾਂ ਦੇ ਇਹ ਹ- ਬਹੁਤ ਹੀ ਵਧੀਆ ਧੜੱਕੇਦਾਰ ਮੰਤਰੀ ਨੇ ਸਾਡੇ। ਉਹਨਾਂ ਦੇ ਹਲਕੇ 'ਚ ਮੇਰੀ ਡਿਊਟੀ ਲੱਗੀ ਬਲਾਕ ਪ੍ਰਭਾਰੀ ਵੱਲੋਂ, ਤੇ ਮੈਨੂੰ ਅੱਜ ਮਤਲਬ ਕਿ ਇੱਕ ਮਹੀਨਾ ਦੇ ਲਗਭਗ ਹੋ ਗਿਆ ਉਹਨਾਂ ਦੇ ਪਿੰਡ ਮੈਂ ਡੋਰ ਟੂ ਡੋਰ ਕਰ ਰਿਹਾ, ਤੇ ਉਹਨਾਂ ਨੂੰ ਲੋਕੀ ਦਿਲੋਂ ਸਲਾਮ ਕਰਦੇ ਨੇ। ਜਿਹੜੇ ਅੱਜ ਤੋਂ ਵੀਹ, ਪੱਚੀ, ਤੀਹ ਸਾਲ ਪਹਿਲਾਂ ਕੋਈ ਪਿੰਡ ਦਾ ਕੰਮ ਨਹੀਂ ਹੋਇਆ ਸੀ, ਹੁਣ ਗਲੀ ਗਲੀ ਨਿੱਕੀ ਨਿੱਕੀ ਉੱਥੇ ਐ ਪੂਰੀ ਬੜੀ ਵਧੀਆ ਬਣੀ ਹੈ। ਛੱਪੜ ਛੱਪੜ ਵੇਖ ਕੇ ਆਓ ਇੱਕ ਵਾਰੀ ਜਾ ਕੇ, ਐ ਜਿਵੇਂ ਸਵਿਮਿੰਗ ਪੂਲ ਤੋਂ ਵੀ ਸਾਫ਼ ਸੁਥਰੇ ਵਧੀਆ ਤਰੀਕੇ ਨਾਲ ਛੱਪੜ ਬਣਾਏ ਹੋਏ ਆ। ਤੇ ਉੱਥੇ ਮਿੱਕੀ ਉਹਨਾਂ ਦੇ ਪਿੰਡ 'ਚ ਸੋਲਰ ਸਿਸਟਮ, ਲਾਈਟ, ਹਰ ਚੀਜ਼ ਬਹੁਤ ਵਧੀਆ, ਤੇ ਦਿਲੋਂ ਸਲੂਟ ਕਰਦੇ ਉਹਨਾਂ ਨੂੰ। ਅਸੀਂ ਵੀ ਇਹੋ ਚਾਹੁੰਦੇ ਹਾਂ ਕਿ ਉਹਨਾਂ ਨੂੰ ਅਸੀਂ ਲੋਕ ਸਭਾ ਚੋਣਾਂ ਤੋਂ ਜਿਤਾ ਕੇ ਉੱਤੇ ਪਹੁੰਚਾਈਏ ਕਿ ਜਿਹੜਾ ਉਹ ਸਾਡੇ ਅੰਮ੍ਰਿਤਸਰ ਦਾ ਕੋਈ ਕਮੀ ਪੇਸ਼ੀਆਂ ਰਹਿ ਗਈਆਂ ਤਾਂ ਉਹ ਪੂਰੀਆਂ ਕਰਨ। ਤੇ ਵਾਰਡ ਨੰਬਰ ਉਨਤਾਲੀ ਦੀ ਅੱਜ ਮੀਟਿੰਗ ਸੀ ਸਾਡੀ, ਤੇ ਅਸੀਂ ਆਪਣੀ ਵਾ- ਸਾਰੀ ਵਾਰਡ ਦੇ ਸੱਦ ਕੇ ਸਾਰੇ ਆਪਣੇ ਨਿਵਾਸੀ ਤੇ ਉਹਨਾਂ ਨੂੰ ਸ- ਮ- ਮਿਲਾਇਆ ਤੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਆਪਾਂ ਨੂੰ ਇੱਕ ਮੌਕਾ ਦਈਏ ਆਪਾਂ ਧਾਲੀਵਾਲ ਸਾਹਿਬ ਨੂੰ, ਤੇ ਉਹਨਾਂ ਨੂੰ ਆਪਾਂ ਵੱਧ ਤੋਂ ਵੱਧ ਭਾਰੀ ਵੋਟਾਂ ਨਾਲ ਜਿਤਾਈਏ। ਅੱਗੇ ਆਉਣਗੇ।
ਦੋ ਸਾਲ ਦੇ ਕਾਰਜਕਾਲ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਵੱਲੋਂ ਗੰਡਾ ਸਿੰਘ ਕਲੋਨੀ ਦੇ ਵਿੱਚ ਕਿਹੋ ਜਿਹੇ ਵਿਕਾਸ ਕਾਰਜ ਜਿਹੜੇ ਨੇ ਉਹ ਪਹਿਲ ਦੇ ਆਧਾਰ ਤੇ ਕੀਤੇ ਗਏ?
ਪਹਿਲ ਦੇ ਆਧਾਰ ਤੇ ਜੀ ਆਪ ਸਾਡੇ ਡਾਕਟਰ ਸਾਹਿਬ ਨਿੱਜਰ ਸਾਹਿਬ ਨੇ ਬਹੁਤ ਵਧੀਆ ਵਿਕਾਸ ਕੀਤੇ ਨੇ। ਆਏ ਸਾ- ਸਾਰੀ ਉਮਰ ਮਤਲਬ ਕਿ ਗੰਡਾ ਸਿੰਘ ਕਲੋਨੀ ਦੋ ਹਜ਼ਾਰ ਚਾਰ ਸਾਲ ਦੀ ਬਣੀ ਹੋਈ ਹੈ, ਤੇ ਹਮੇਸ਼ਾ ਹੀ ਹਰ ਸਾਲ ਹਰ ਪੰਜ ਸਾਲ ਬਾਅਦ ਅਸੀਂ ਅਪੀਲ ਕਰਦੇ ਸੀ ਕਿ ਸਾਨੂੰ ਇੱਥੇ ਟਿਊਬਵੈੱਲ ਪ੍ਰੋਵਾਈਡ ਕੀਤਾ ਜਾਵੇ, ਤੇ ਟਿਊਬਵੈੱਲ ਅੱਜ ਤੱਕ ਨਹੀਂ ਲੱਗਾ ਸੀ। ਆਉਂਦੇ ਸਾਰ ਹੀ ਪਹਿਲੇ ਸਾਲ ਹੀ ਸਾਡੇ ਨਿੱਜਰ ਸਾਹਿਬ ਨੇ ਟਿਊਬਵੈੱਲ ਇੱਥੇ ਨਵਾਂ ਨੂੰ ਲਵਾ ਕੇ ਦਿੱਤਾ। ਇੰਨੀਆਂ ਪੁਰਾਣੀ ਕਲੋਨੀ ਹੋਣ ਦੇ ਬਾਵਜੂਦ ਕੁਝ ਗਲੀਆਂ ਸੀ ਜਿੱਥੇ ਸੀਵਰੇਜ ਦੀ ਸਪਲਾਈ, ਵਾਟਰ ਸਪਲਾਈ ਅੱਜ ਤੱਕ ਨਹੀਂ ਪਈ ਸੀ। ਮਿਹਰਬਾਨ ਉਹ ਤੁਹਾਡੇ ਦਾਸ ਦੀ ਬਦੌਲਤ ਹਰ ਕਲੋਨੀ ਦੇ ਵਿੱਚ ਹੁਣ ਵਾਟਰ ਸਪਲਾਈ, ਸੀਵਰੇਜ ਪੈ ਚੁੱਕੀ ਹੈ। ਸਾਡੇ ਪ੍ਰਧਾਨ ਜੀ ਰਾਜੂ ਪ੍ਰਧਾਨ ਜੀ ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਕਲੋਨੀ ਵਿੱਚੋਂ। ਇਹ ਅੱਜ ਤੋਂ ਬਾਰਾਂ ਸਾਲ ਹੋ ਗਏ ਇਹਨਾਂ ਨੂੰ ਪ੍ਰਧਾਨ ਬਣੇ ਹੋਣਾਂ ਨੂੰ, ਤੇ ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਕਲੋਨੀ ਚੋਂ, ਤੇ ਅਸੀਂ ਰਲ ਮਿਲ ਕੇ ਦੋਵਾਂ ਨੇ ਬਹੁਤ ਕਲੋਨੀ ਦਾ ਵਿਕਾਸ ਕੀਤਾ। ਸਿਰਫ ਹੁਣ ਆਪਣੀਆਂ ਗ- ਗਲੀਆਂ ਬਣਨ ਦੀ ਕੰਮ ਚੱਲ ਰਿਹਾ, ਉਹ ਵੀ ਇੱਕ ਇੱਕ ਕਰਕੇ ਅਸੀਂ ਕੰਪਲੀਟ ਕਰ ਰਹੇ ਹਾਂ।
ਦੋ ਹਜ਼ਾਰ ਬਾਈ ਵਿੱਚ ਬਹੁਤ ਵੱਡਾ ਮੈਂਡੇਟ ਦਿੱਤਾ ਸੀ ਪੰਜਾਬ ਨੇ, ਕਿਆ ਸਮਝਦੇ ਵੀ ਇਸ ਵਾਰ ਵੀ ਲੋਕ ਸਭਾ ਇਲੈਕਸ਼ਨ ਵਿੱਚ ਵੀ ਪੰਜਾਬੀ ਜਿਹੜੇ ਕਿ ਆਮ ਆਦਮੀ ਪਾਰਟੀ ਦਾ ਪੱਖ ਪੂਰਨਗੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਸਵਾਲ ਪੁੱਛਿਆ ਵਾ ਵੀ ਦੋ ਹਜ਼ਾਰ ਬਾਈ ਦੇ ਵਿੱਚ ਬੜੀ ਵੱਡੇ ਮਾਰਜਨ ਦੇ ਨਾਲ ਸਰਕਾਰ ਨੂੰ ਜਿਤਾਇਆ ਸੀ, ਕੀ ਇਸ ਵਾਰ ਵੀ ਲੋਕ ਇਸੇ ਤਰ੍ਹਾਂ ਸਾਥ ਦੇਣਗੇ? ਸਭ ਤੋਂ ਜਿਹੜੀ ਮੇਨ ਵੱਡੀ ਗੱਲ ਹੈ ਨਾ ਜੀ, ਲੋਕ ਜਿਹੜੇ ਨੇ, ਲੋਕਾਂ ਨੂੰ ਆਪਣੇ ਪ੍ਰਤੀ ਕੰਮ ਚਾਹੀਦੇ ਨੇ। ਜਿਹੜੇ ਇਹ ਆਮ ਆਦਮੀ ਪਾਰਟੀ ਸਰਕਾਰ ਜਦੋਂ ਵੀ ਆਈ ਹੈ, ਜਦੋਂ ਦੀ ਇਹ ਹੋਂਦ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਆਉਂਦਿਆਂ ਹੀ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਹੀ ਇਸ ਸਰਕਾਰ ਨੇ ਬੜੇ ਸੋਹਣੇ ਤੇ ਸ਼ਲਾਘਾਯੋਗ ਜਿਹੜੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਆ। ਇਹ ਮਾਨ ਸਾਹਿਬ ਨੇ ਐਤਕੀ ਵੀ ਲੋਕ ਸਭਾ ਚੋਣਾਂ ਦੇ ਵਿੱਚ ਕਹਿ ਦਿੱਤਾ ਵੀ ਸਾਡੇ ਮੇਰੇ ਦੋ ਸਾਲਾਂ ਦੇ ਪਿਛਲੇ ਜੇ ਕੰਮ ਤੁਹਾਨੂੰ ਚੰਗੇ ਲੱਗਦੇ ਆ ਤੇ ਵੋਟਾਂ ਪਾਓ। ਤਕਰੀਬਨ ਇਸ ਵੇਲੇ ਜੇ ਵੇਖਿਆ ਜਾਵੇ, ਜੇ ਸਕੂਲ ਆਫ ਐਮੀਨੈਂਸ ਵੇਖਿਆ ਜਾਵੇ, ਛੇ ਸੌ ਯੂਨਿਟ ਬੱਤੀ ਫ੍ਰੀ ਵੇਖੀ ਜਾਵੇ, ਮੁਹੱਲਾ ਕਲੀਨਿਕ ਵੇਖਿਆ ਜਾਵੇ, ਜਿਹੜਾ ਐਸ ਐਸ ਐਫ ਸੜਕ ਸੁਰੱਖਿਆ ਫੋਰਸ ਵੇਖਿਆ ਜਾਵੇ।
ਹੋਰ ਬੜੀਆਂ ਇਸ ਵੇਲੇ ਸਤਾਰਾਂ ਅਠਾਰਾਂ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਨੇ ਜਿਹੜੀਆਂ ਦੇ ਦਿੱਤੀਆਂ ਨੇ ਸਰਕਾਰ ਨੇ, ਜਿਹੜੀਆਂ ਆਮ ਮਿਡਲ ਕਲਾਸ ਜਾਂ ਲੋਅਰ ਮਿਡਲ ਤੋਂ ਥੱਲੇ ਵਾਲੇ ਜਿਹੜੇ ਵੀ ਨੇ, ਇਹ ਸਾਰੀ ਦੀ ਸਾਰੀ ਜਨਤਾ ਜਿਹੜੀ ਆ ਇਹ ਆਮ ਆਦਮੀ ਪਾਰਟੀ ਤੋਂ ਬਹੁਤ ਖੁਸ਼ ਆ। ਆਉਣ ਵਾਲੀਆਂ ਲੋਕ ਸਭਾ ਦੇ ਵਿੱਚ ਵੀ ਇਹ ਧਾਲੀਵਾਲ ਸਾਹਿਬ ਨੂੰ ਬੜੇ ਵੱਡੇ ਮਾਰਜਨ ਦੇ ਨਾਲ, ਬਾਕੀ ਦੇ ਬਾਕੀ ਵੀ ਜਿਹੜੇ ਤੇਰਾਂ ਸਾਡੇ ਲੋਕ ਸਭਾ ਦੇ ਮੈਂਬਰ ਖੜੇ ਨੇ ਉਹਨਾਂ ਨੂੰ ਬੜੇ ਵੱਡੇ ਮਾਰਜਨ ਦੇ ਨਾਲ, ਜਿਸ ਤਰ੍ਹਾਂ ਦੋ ਹਜ਼ਾਰ ਬਾਈ 'ਚ ਜਿਤਾਇਆ ਸੀ ਉਹਦੇ ਨਾਲੋਂ ਵੱਧ ਵੋਟਾਂ ਦੇ ਨਾਲ ਉਹਨਾਂ ਨੂੰ ਜਿਤਾਉਣਗੇ।
ਹਲਕਾ ਦੱਖਣੀ ਦੇ ਐਮਐਲਏ ਵੱਲੋਂ ਤੁਹਾਡੀ ਗੰਡਾ ਸਿੰਘ ਕਲੋਨੀ ਦੇ ਵਿੱਚ ਵਿਕਾਸ ਕਾਰਜ ਕੀਤੇ ਗਏ ਨੇ, ਕੀ ਸੰਤੁਸ਼ਟ ਹੋ ਉਹਨਾਂ ਦੇ ਇਹਨਾਂ ਕੰਮਾਂ ਤੋਂ?
ਵੇਖੋ ਜੀ, ਦੋ ਸਾਲ ਜਿਹੜਾ ਅਜੇ ਕੋਈ ਟਾਈਮ ਜ਼ਿਆਦਾ ਨਹੀਂ ਗਾ, ਪਰ ਦੋ ਸਾਲਾਂ ਦੇ ਵਿੱਚ ਵੀ ਜੇ ਹਲਕਾ ਦੱਖਣੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਜੇ ਉਹਨਾਂ ਦੇ ਸਾਰੇ ਕੰਮਾਂ ਵੱਲ ਧਿਆਨ ਮਾਰਿਆ ਜਾਵੇ, ਬੜੇ ਹੀ ਸਾਰੇ ਸ਼ਲਾਘਾਯੋਗ ਕੰਮ, ਜਿਵੇਂ ਟਿਊਬਵੈੱਲ ਤਕਰੀਬਨ ਇਸ ਵੇਲੇ ਬਹੁਤੇ ਨਹੀਂ ਤੇ ਸਾਡੀ ਇਸ ਦੱਖਣੀ ਹਲਕੇ ਦੇ ਵਿੱਚ ਸੱਤ ਤੋਂ ਅੱਠ ਨਵੇਂ ਟਿਊਬਵੈੱਲ ਲੱਗ ਚੁੱਕੇ ਨੇ। ਜਿਹੜੀਆਂ ਗਲੀਆਂ ਦੇ ਸੀਵਰਾਂ ਦਾ ਹੋਰ ਆਪਣਾ ਸਟਰੀਟ ਲਾਈਟਾਂ ਦੇ ਜਿਹੜੇ ਕੰਮ ਨੇ ਉਹ ਸਾਰੇ ਹੋ ਰਹੇ ਆ। ਅਜੇ ਦੋ ਸਾਲ ਸਮਾਂ ਹੋਇਆ ਵਾ, ਆਉਣ ਵਾਲੇ ਅਜੇ ਬਾਕੀ ਤਿੰਨ ਸਾਲ ਸਾਡੇ ਕੋਲ ਪਏ ਨੇ। ਆਉਣ ਵਾਲੇ ਤਿੰਨਾਂ ਸਾਲਾਂ ਤੱਕ ਜੋ ਭਗਵੰਤ ਮਾਨ ਸਾਹਿਬ ਦਾ ਜਾਂ ਜਿੰਨੇ ਵੀ ਸਾਡੇ ਐਮ ਐਲ ਏ ਨੇ, ਕੈਬਨਿਟ ਮੰਤਰੀ ਨੇ, ਜਿਹੜੀ ਇਹਨਾਂ ਦੀ ਇੱਕ ਸੋਚ ਸੀ ਨਾ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਵਾ, ਇਹ ਉਸ ਲੀਹਾਂ ਦੇ ਉੱਤੇ ਇਹਨਾਂ ਨੇ ਪੰਜਾਬ ਨੂੰ ਤੋਰ ਦਿੱਤਾ ਵਾ। ਆਉਣ ਵਾਲੇ ਤਿੰਨਾਂ ਸਾਲਾਂ ਦੇ ਵਿੱਚ ਤੁਸੀਂ ਹੋਰ ਵੇਖਿਓ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਹੋਰ ਵੀ ਕੰਮ ਜਿਹੜੇ ਆ।
ਕੀ ਸੰਤੁਸ਼ਟ ਹੋ ਇਹਨਾਂ ਦੇ ਕੰਮਾਂ ਤੋਂ?
ਤਕਰੀਬਨ ਗੰਡਾ ਸਿੰਘ ਕਲੋਨੀ ਛੱਡ ਕੇ ਪੂਰਾ ਦੱਖਣੀ ਹਲਕਾ ਜਿਹੜਾ ਵਾ ਇਹਨਾਂ ਦੇ ਕੰਮਾਂ ਤੋਂ ਸੰਤੁਸ਼ਟ ਆ। ਹੋਰ ਇੰਨੀ ਛੇਤੀ ਇਹ ਕੀ ਕਰ ਦੇਣ, ਕੋਈ ਇਹ ਵਾਲਾ ਜਾਦੂ ਵਾਲਾ ਤੇ ਕੰਮ ਹੈ ਨਹੀਂ ਵੀ ਹੱਥ ਫੇਰ ਦਿੱਤਾ ਤੇ ਸਭ ਕੁਝ ਹੀ ਸਹੀ ਕਰ ਦੇਣਗੇ। ਸੱਤਰਾਂ ਸਾਲਾਂ ਦਾ ਗੰਦ ਪਿਆ ਵਾ, ਉਹ ਸੱਤਰਾਂ ਸਾਲਾਂ ਦਾ ਜਿਹੜਾ ਖਲੇਰਾ ਪਿਆ ਵਾ ਉਹ ਏਡੀ ਛੇਤੀ ਨਹੀਂ ਸਾਂਭਿਆ ਜਾਂਦਾ ਹੁੰਦਾ, ਪਰ ਫਿਰ ਵੀ ਇਹ ਤਗੜੇ ਨੇ ਵੀ ਜਿਹੜੇ ਦੋ ਸਾਲਾਂ ਦੇ ਇੰਨੀਆਂ ਦੂਸਰੀਆਂ ਪਾਰਟੀਆਂ ਲੱਤਾਂ ਖਿੱਚਣ ਦੇ ਬਾਵਜੂਦ ਵੀ ਇਹ ਫਿਰ ਵੀ ਭਗਵੰਤ ਮਾਨ ਸਾਹਿਬ ਤੇ ਬਾਕੀ ਜਿੰਨੇ ਵੀ ਐਮ ਐਲ ਏ ਦੱਖਣੀ ਹਲਕੇ ਦੇ ਸਾਡੇ ਇੰਦਰਬੀਰ ਸਿੰਘ ਜੀ ਨਿੱਝਰ, ਇਹ ਸਾਰੇ ਜਿੰਨੇ ਵੀ ਐਮ ਐਲ ਏ ਨੇ, ਜਿੰਨੀ ਵੀ ਇਹ ਸਾਰੇ ਦੀ ਸਾਰੀ ਟੀਮ ਹੈ, ਬੜੇ ਸੋਹਣੇ ਢੰਗ ਦੇ ਨਾਲ ਕੰਮ ਕਰ ਰਹੀ ਹੈ। ਸਾਰੀ ਜਨਤਾ, ਸਾਰੀ ਪਾਰਟੀ, ਸਾਰੇ ਮੈਂਬਰ ਇਹਨਾਂ ਤੋਂ ਬਹੁਤ ਖੁਸ਼ ਨੇ।
ਠੀਕ ਹੈ ਜੀ।
ਅ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਧਾਲੀਵਾਲ ਸਾਹਿਬ ਜਿਹੜੇ ਪਹੁੰਚੇ ਆ ਇੱਥੇ, ਤੇ ਅਸੀਂ ਉਹਨਾਂ ਦਾ ਧੰਨਵਾਦ ਕੀਤਾ ਆ। ਇੱਕ ਛੋਟੀ ਜਿਹੀ ਮੀਟਿੰਗ ਬੁਲਾਈ ਸੀਗੀ ਤੇ ਉਹ ਰੈਲੀ ਦਾ ਰੂਪ ਜਿਹੜਾ ਧਾਰਨ ਕਰ ਗਈ ਹੈ, ਤੇ ਇਹ ਲੋਕਾਂ ਦਾ ਪਿਆਰ ਹੀ ਹੈ ਕਿ ਜਿਹੜਾ ਧਾਲੀਵਾਲ ਸਾਹਿਬ ਪ੍ਰਤੀ ਹੈਗਾ ਆ ਕਿ ਜਿਹੜੀ ਇੱਕ ਛੋਟੀ ਜਿਹੀ ਸੱਦੇ ਤੇ ਏਡੀ ਵੱਡੀ ਮੀਟਿੰਗ, ਏਡੀ ਵੱਡੀ ਰੈਲੀ ਬਣ ਗਈ ਹੈ ਜੀ। ਇਹ ਦੇਖੋ, ਜੇ ਪੰਜਾਬ ਦਾ ਵਿਕਾਸ ਕੀਤਾ ਤੇ ਆਮ ਆਦਮੀ ਪਾਰਟੀ ਨੇ ਕੀਤਾ ਹੈ, ਤੇ ਆਪਾਂ ਵੱਧ ਚੜ੍ਹ ਕੇ ਇਹਨਾਂ ਨੂੰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਵੋਟਾਂ ਪਾਈਏ। ਇਹ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਵੋਟ ਪੈਣੀ ਹੈ ਜਿਹੜੀ ਹੈ ਉਹ ਭਗਵੰਤ ਮਾਨ ਜੀ ਨੂੰ ਪੈਣੀ ਹੈ, ਤੇ ਭਗਵੰਤ ਮਾਨ ਜਿਹੜੇ ਆ ਸਾਡੇ ਹਰਮਨ ਪਿਆਰੇ ਜਿਹੜੇ ਲੀਡਰ ਆ।